ਲੋ ਜੀ, innova crysta top model, ਬਿਲਕੁਲ top model, Z model, grey colour, silver colour ਦੇ ਵਿੱਚ, ਸਿਲਵਰ ਗ੍ਰੇ ਟੋਨ ਦੇ ਵਿੱਚ, ਟੌਪ ਮਾਡਲ, ਅਲਾਏ ਵਗੈਰਾ ਕੰਪਨੀ ਦੇ। ਇਹਦੇ ਪਰ ਆਪਾਂ ਤੁਹਾਡੇ ਨਾਲ ਗੱਲਬਾਤ ਸਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਲਓ ਜੀ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਆਪਾਂ ਅੱਜ ਫੇਰ ਪੰਜਾਬ ਸੇਲ ਕਾਰ ਬਾਜ਼ਾਰਾਂ ਦੇ ਪਹੁੰਚੇ ਜੀ ਜਗਰਾਵਾਂ ਸ਼ਹਿਰ ਦੇ ਵਿੱਚ। ਤੇ ਵੀਰ ਆਏ ਦਿਨ ਕੋਈ ਨਾ ਕੋਈ ਨਵੇਂ ਗੱਡੀਆਂ, ਥਾਰ ਵਗੈਰਾ, ਮਹਿੰਦਰਾ ਦੀਆਂ ਸਕਾਰਪੀਓ ਵਗੈਰਾ, ਇਨੋਵਾ ਕ੍ਰਿਸਟਾ ਵਗੈਰਾ ਜਾਂ ਹੁੰਡਈ ਦੀਆਂ ਹਨਾ ਕਰੇਟਾ ਵਗੈਰਾ ਵੀਰ ਰੱਖਦਾ ਹੀ ਰਹਿੰਦਾ। ਆਈਆਂ ਗੱਡੀਆਂ ਆ ਜਾਂਦੀਆਂ ਨੇ। ਇਹ ਵੀਰ ਕੋਲ ਗੱਡੀ ਇੱਕ ਜਾਂ ਦੋ ਦਿਨ ਮਸਾਂ ਹੀ ਖੜਦੀ ਆ ਗੱਡੀ। ਇਹ ਮੌਕਾ ਹੀ ਹੁੰਦਾ ਵੀਰ ਕੋਲ ਗੱਡੀ, ਵਧੀਆ ਗੱਡੀ ਲੈਣ ਦਾ, ਸਾਫ਼ ਗੱਡੀ ਲੈਣ ਦਾ। ਤੇ ਪੰਜਾਬ ਕਾਰ ਸੇਲ ਬਾਜ਼ਾਰ ਜਗਰਾਵਾਂ, ਵੀਰ ਪੂਰੀ ਵਧੀਆ ਗੱਡੀ ਸਾਫ਼ ਸੁਥਰੀ ਰੱਖਦਾ ਵਾ ਹਮੇਸ਼ਾ। ਜਿਹੜੀ ਵੀ ਗੱਡੀ ਵੀਰ ਰੱਖਦਾ, ਫਸਟ ਓਨਰ ਹੀ ਰੱਖਦਾ। ਤੇ ਆਹ ਵੀ ਗੱਡੀ ਫਸਟ ਓਨਰ ਹੀ ਆ। ਤੇ ਇਹਦੇ ਬਾਰੇ ਆਪਾਂ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ, ਤੁਹਾਨੂੰ ਵਿੱਚੋਂ ਵੀ ਦਿਖਾਉਂਦੇ ਹਾਂ ਗੱਡੀ ਵੀ ਕਿੰਨੀ ਚੱਲੀ ਆ, ਕੀ ਇਹਦਾ ਸਾਰਾ ਸਿਸਟਮ ਹੈ। ਕੰਪਨੀ ਦੇ ਅਲਾਏ ਵਗੈਰਾ ਟਾਇਰ JK। ਤੇ ਪਹਿਲਾਂ ਚਾਬੀ ਇਹਦੀ, ਕੀਲੈਸ ਐਂਟਰੀ ਵਾਲੀ ਚਾਬੀ। ਆਜੋ ਫਿਰ ਆਪਾਂ ਤੁਹਾਨੂੰ ਪਹਿਲਾਂ ਸਾਈਡ ਪ੍ਰੋਫਾਈਲ ਚੈੱਕ ਕਰੋ ਕਿਹਨਾਂ। ਪਹਿਲਾਂ ਪੂਰੀ ਗੱਡੀ ਨੀਟ ਐਂਡ ਕਲੀਨ ਦੇ ਵਿੱਚ ਆ। ਸਪਾਈਲਰ ਵਗੈਰਾ ਲੱਗੇ ਹੋਏ ਆ। 2.8 Z Innova Crysta 20 model, Morinda number, Punjab number, first owner, number ਵੀ 0 ਵਾਲਾ 6007। ਗੱਡੀ ਤੁਹਾਨੂੰ ਪਤਾ ਹੀ ਹੈ ਵੀ ਇਹ ਕੰਫਰਟੇਬਲ ਗੱਡੀ ਆ ਸਭ ਤੋਂ ਜ਼ਿਆਦਾ। ਲੌਂਗ ਰੂਟ ਦੇ ਉੱਤੇ ਲੈ ਕੇ ਜਾਣੀ ਹੋਵੇ ਬੰਦਾ ਹੰਭਦਾ ਨਹੀਂ, ਥੱਕਦਾ ਨਹੀਂ। ਠੀਕ ਆ ਜੀ। ਬੈਗ ਇੱਥੇ ਦੋ ਵਧੀਆ ਰੱਖੇ ਜਾਂਦੇ ਆ, ਵੱਡੇ ਬੈਗ ਪੂਰੇ ਵਧੀਆ ਹਨਾ। ਠੀਕ ਹੈ। ਬਾਕੀ ਟੈਕਸੀ ਲਾਈਨ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਇਨੋਵਾ ਗੱਡੀ ਜ਼ਿਆਦਾ ਚੱਲਦੀ ਆ। ਉਹ ਇਹੀ ਚੱਲਣ ਦਾ ਕਾਰਨ ਹੈ ਵੀ ਇਹ ਕੰਫਰਟੇਬਲ ਜ਼ਿਆਦਾ ਰਹਿੰਦੀ ਹੈ ਗੱਡੀ। ਠੀਕ ਹੈ। ਜੇ ਆਪਾਂ ਬੂਟ ਸਪੇਸ ਵਧਾਉਣੀ ਹੈ, ਯਾਨੀ ਕਿ ਡਿੱਗੀ ਦੀ ਸਪੇਸ ਹੋਰ ਵਧਾਉਣੀ ਆ, ਤਾਂ ਸੀਟਾਂ ਨੂੰ ਮੂਹਰੇ ਸੁੱਟ ਦਿਓ। ਇੱਥੋਂ ਇਹ ਡਿੱਗ ਪੈਂਦੀਆਂ ਮੂਹਰੇ, ਡਿੱਗਣੀਆਂ ਤਾਂ ਇਹ ਮੂਹਰੇ ਲਿਆ ਕੇ ਡਿੱਗ ਪੈਂਦੀਆਂ ਨੇ ਤੇ ਇਹਦੀ ਜਿਹੜੀ ਆ ਬੂਟ ਸਪੇਸ ਜ਼ਿਆਦਾ ਵੱਧ ਜਾਂਦੀ ਹੈ। ਤੇ ਇੱਥੋਂ ਮਗਰਲੀ ਸਾਈਡ ਤੋਂ ਜਿਹੜੀ ਮਗਰ ਬੈਠੇ ਬੰਦੇ ਬੈਠਣਗੇ, ਉਹਨੂੰ ਇਸ ਤਰ੍ਹਾਂ ਦੀ ਗੱਡੀ ਲੱਗੂਗੀ ਅੰਦਰੋਂ। ਇੱਕ ਇਹਦੇ ਵਿੱਚ ਇਹ ਸਿਸਟਮ ਹੈ ਇਨੋਵਾ ਗੱਡੀ, ਟੋਇਟਾ ਗੱਡੀ ਦੇ ਵਿੱਚ ਜ਼ਿਆਦਾਤਰ, ਇਨੋਵਾ ਤੇ ਫੋਰਚੂਨਰ ਦੇ ਵਿੱਚ, ਜਿਹੜੀ ਟੋਇਟਾ ਦੀ ਗੱਡੀ ਵੱਡੀ ਆਊਗੀ ਜਾਂ ਪੰਜਾਬ ਆਊਗੀ ਜਾਂ ਆਪਣੀ ਰੇਂਜ ਰੋਵਰ ਵਗੈਰਾ ਵੱਡੀਆਂ ਗੱਡੀਆਂ, ਲੈਂਡ ਰੋਵਰ ਹਨਾ ਆਉਣਗੀਆਂ ਨਾ, ਵੱਡੀਆਂ ਗੱਡੀਆਂ ਕੋਈ ਵੀ ਲਾ ਲਓ ਤੇ ਠੀਕ ਹੈ, ਉਹ 'ਚ ਕੱਲੀ ਕੱਲੀ ਸੀਟ ਦੇ ਉੱਤੇ ਜਿਵੇਂ ਬਲੋਰ ਦਿੱਤੇ ਹੋਏ ਆ, ਏਸੀ ਵੈਂਟਸ ਇਹਨਾਂ ਵਾਂਗੂ ਆਉਂਦੇ ਆ ਜ਼ਿਆਦਾਤਰ। ਇਹ ਜ਼ਿਆਦਾਤਰ ਪਹਿਲਾਂ ਗੱਡੀ ਟੋਇਟਾ ਨੇ ਦਿੱਤੇ ਸੀ। ਪਹਿਲਾਂ ਪਹਿਲਾਂ ਹਰੇਕ ਗੱਡੀ ਦੇ, ਹਰੇਕ ਵੱਡੀ ਗੱਡੀ ਦੇ ਹਰੇਕ ਪੈਸੇਂਜਰ ਦੇ ਉੱਤੇ ਕੱਲੀ ਕੱਲੀ ਸੀਟ ਦੇ ਉੱਤੇ।
ਠੀਕ ਆ, ਵੀ ਇਕੱਲੇ ਇਕੱਲੇ ਬੰਦੇ ਨੂੰ ਹਵਾ ਆਊਗੀ ਮਗਰ, ਗਰਮੀ ਨਹੀਂ ਆਊ ਬੈਠੇ ਨੂੰ। ਕਈ ਗੱਡੀਆਂ ਦੇ ਵਿੱਚ ਇਕੱਲੇ ਉਸ ਥਾਂ ਦੇ ਉੱਤੇ ਏਸੀ ਵੈਂਟਸ ਹੁੰਦੇ ਆ, ਕਈਆਂ ਦੇ ਉੱਥੇ ਹੈਂਡਲ ਕੋਲ ਜਿੱਥੇ ਆਪਣਾ ਗੇਅਰ ਲੌਕ ਆ ਉਹਦੇ ਕੋਲ ਹੀ ਹੁੰਦੇ ਆ। ਪਰ ਉਹ ਵੱਡੀ ਗੱਡੀ ਹੋਣ ਦੇ ਕਾਰਨ ਠੰਡੀ ਨਹੀਂ ਹੁੰਦੀ ਗੀ, ਕਈ ਵਾਰ ਉਹ ਚੀਜ਼ ਦਾ ਥੋੜ੍ਹਾ ਫਰਕ ਪੈ ਜਾਂਦਾ। ਪਰ ਇਹ ਇਨੋਵਾ ਤੇ ਫੋਰਚੂਨਰ ਦੇ ਵਿੱਚ ਖਾਸ ਫੈਸਿਲਿਟੀਆਂ ਨੇ ਟੋਇਟਾ ਦੇ ਵਿੱਚ। ਟੋਇਟਾ ਦੀ ਜਿਹੜੀ ਵੀ ਗੱਡੀ 7 ਸੀਟਰ ਆਊਗੀ, ਉਹਦੀ ਇਕੱਲੀ ਇਕੱਲੀ ਸੀਟ ਦੇ ਉੱਤੇ ਏਸੀ ਵੈਂਟਸ ਦੇ ਉੱਤੇ ਹੋਣਗੇ। ਤੇ ਆਪਾਂ ਲਾਉਂਦੇ ਹਾਂ ਹੁਣ ਡਿੱਗੀ ਤੇ ਚੱਲਦੇ ਹਾਂ ਆਪਾਂ ਅੱਗੇ। ਸਾਈਡ ਪ੍ਰੋਫਾਈਲ ਇੱਧਰਲੀ ਸਾਈਡ ਤੋਂ, ਕੰਡਕਟਰ ਸਾਈਡ ਤੋਂ ਕੁਛ ਇਸ ਤਰ੍ਹਾਂ ਦੀ। ਇਹ ਜਿਹੜੀ ਗੱਡੀ ਆ ਜੀ 20 ਮਾਡਲ ਹੈ, ਤੁਹਾਨੂੰ ਆਪਾਂ ਗੱਡੀ ਵਿੱਚੋਂ ਵੀ ਦਿਖਾਵਾਂਗੇ। 20 ਮਾਡਲ ਹੈ, ਪ੍ਰੋਜੈਕਟਰ ਲੈਂਪ ਇਹਨੂੰ ਇਹ ਲੱਗੇ ਹੋਏ ਆ, ਟੌਪ ਮਾਡਲ ਹੈ, ਪ੍ਰੋਜੈਕਟਰ ਲੈਂਪ ਲੱਗੇ ਹੋਏ ਆ। ਪ੍ਰੋਜੈਕਟਰ ਲੈਂਪ ਵਾਲੀਆਂ ਲਾਈਟਾਂ ਵੱਡੀਆਂ ਟੌਪ ਮਾਡਲ ਦੇ ਵਿੱਚ ਜਿਹੜੀਆਂ ਆਉਂਦੀਆਂ ਚਿੱਟੇ ਚਿੱਟੇ ਬਲਬ ਵਾਲੀ ਜਿਹਨੂੰ ਕਹਿ ਦਈਏ। ਪ੍ਰੋਜੈਕਟਰ ਲੈਂਪ ਜਾਣੀ ਕਿ ਇੱਦਾਂ, ਜਾਣੀ ਕਿ ਵੀ ਗੱਡੀ ਰਾਤ ਨੂੰ ਚਲਾਉਣੀ ਬਹੁਤ ਸੌਖੀ ਹੋ ਜਾਂਦੀ ਹੈ। ਚਾਨਣ ਵਗੈਰਾ ਇਹਦਾ ਜ਼ਿਆਦਾ ਹੁੰਦਾ ਆਮ ਗੱਡੀ ਨਾਲੋਂ, ਦੂਜੀਆਂ ਟਿਊਬਾਂ ਵਾਲੇ ਬਲਬਾਂ ਨਾਲੋਂ ਇਹ ਚੀਜ਼ਾਂ 'ਚ ਫਰਕ ਹੈ। ਤੇ ਆ ਜਾਓ ਤੁਹਾਨੂੰ, ਕਸਟਮਰ ਦੀ ਕਾਰ ਆ ਇਹ, 19 ਮਾਡਲ ਹੈ ਤੇ 20 ਦੇ ਵਿੱਚ ਇਹ ਨਿਕਲੀ ਹੋਈ ਆ। ਕਈ ਵਾਰ ਜਾਂ ਇੱਕ ਅੱਧਾ ਜਿਵੇਂ ਪੀਸ ਆਇਆ ਨਾ ਏਜੰਸੀ ਦੇ ਵਿੱਚ ਨਾ, ਉੱਦਾਂ ਉਵੇਂ ਹੋਏ ਹੋਏ ਆ। 20 ਦੀ ਆਰਸੀ ਬਣੀ ਹੋਈ ਆ, 20 ਮਾਡਲ ਹੀ ਮੰਨਿਆ ਜਾ ਸਕਦਾ, ਜਾਣੀ ਕਿ 19 ਦੀ ਮੈਨੂਫੈਕਚਰਿੰਗ ਆ ਤੇ 20 ਦੀ ਇਹ ਆਰਸੀ ਬਣੀ ਹੋਈ ਆ। ਕਸਟਮਰ ਦੀ ਕਾਰ ਆ। ਵੀਰ ਹੋਣੀ ਕਸਟਮਰ ਦੇ ਜਾਣੀ ਕਿ ਗੱਡੀ ਗਾਹਾਂ ਗੱਡੀਆਂ ਵੇਚਦੇ ਨੇ, ਜਿੰਨੀਆਂ ਵੀ ਗੱਡੀਆਂ ਖੜੀਆਂ ਵੀਰ ਹੋਣਾਂ ਕੋਲ ਸਾਰੇ ਕਸਟਮਰ ਦੀਆਂ ਕਾਰਾਂ ਖੜੀਆਂ ਹੁੰਦੀਆਂ ਨੇ। ਤੇ ਵੀਰ ਆਪਦੇ ਗਾਂਹ ਦੀ ਗਾਂਹ ਜਾਣੀ ਕਿ ਬੰਦੇ ਛੱਡ ਜਾਂਦੇ। ਮੰਨ ਲਓ ਮੈਂ ਇਹਨਾਂ ਕੋਲ ਗੱਡੀ ਖੜ੍ਹਾ ਗਿਆ, ਬਾਈ ਗੱਡੀ ਵੇਚਣੀ, ਗੱਡੀ ਵੀਰ ਹੋਣਾਂ ਕੋਲ 2-4 ਦਿਨਾਂ 'ਚ ਨਿਕਲ ਜਾਂਦੀ ਹੈ। ਮੌਕਾ ਵਾ ਲੈਣ ਦਾ, ਜਿਹਦੇ ਗੱਡੀ ਵਧੀਆ ਗੱਡੀ ਆ, ਪੂਰੀ ਸਾਫ਼ ਸੁਥਰੀ ਆ, ਜੇ ਲੈਣੀ ਆ ਤਾਂ ਵੀਰ ਹੋਣਾਂ ਦਾ ਕੰਟੈਕਟ ਕਰਕੇ ਜਦੋਂ ਮਰਜ਼ੀ ਆ ਜਿਓ। ਤੇ ਅੰਦਰੋਂ ਇਹਦੀ ਡੈਕੋਰੇਸ਼ਨ ਵਗੈਰਾ ਜਿਹੜੀ ਆ, ਉਸ ਲੈਦਰ ਵਗੈਰਾ ਫਿਨਿਸ਼ਿੰਗ ਵਗੈਰਾ ਜਿਹੜੀ ਕੀਤੀ ਹੋਈ ਆ, ਕੁਛ ਇਸ ਤਰ੍ਹਾਂ ਦੀ ਹੈ। ਅੰਦਰੋਂ ਸੀਟ ਕਵਰ ਵਗੈਰਾ ਪੂਰੇ ਵਧੀਆ, 20 ਮਾਡਲ ਹੈ, ਸਾਰਾ ਕੁਛ ਇਹਦਾ ਸਟੀਅਰਿੰਗ ਦੇ ਉੱਤੇ ਕੰਟਰੋਲਰ ਹੈ। ਆਟੋਮੈਟਿਕ ਦੀ ਗੱਡੀ ਹੈ ਇਹ, ਟੌਪ ਮਾਡਲ ਦੇ ਵਿੱਚ ਜ਼ੈਡ। ਕੁਛ ਦਾ ਇੰਟੀਰੀਅਰ ਇਦਾਂ। ਬਾਕੀ ਦੀ ਗੱਲਬਾਤ ਆਪਾਂ ਤੁਹਾਡੇ ਨਾਲ ਕਰਦੇ ਹਾਂ। ਜਿਹੜੀ ਆਹ ਐਡਜਸਟੇਬਲ ਆ, ਆਹ ਦੇਖੋ ਸਾਰਾ ਆਟੋ ਦੇ ਉੱਤੇ ਆ। ਆਹ ਸੀਟ ਆਪਦੇ ਆਪ ਗਾਂਹ ਜਾਊਗੀ, ਪਿਛਾਂਹ ਹੋਊਗੀ, ਠੀਕ ਹੈ, ਤਾਂਹ ਨੂੰ, ਗਾਂਹ ਨੂੰ, ਪਿਛਾਂਹ ਨੂੰ, ਜਿੱਥੇ ਮਰਜ਼ੀ ਕਰ ਲਓ, ਜਿੱਥੇ ਮਰਜ਼ੀ ਲੈ ਜਾਓ, ਜਿੰਨੀ ਮਰਜ਼ੀ ਉੱਚੀ ਨੀਵੀਂ ਕਰ ਲਓ। ਤੇ ਆ ਜਾਓ। ਤੇ ਇਹਦਾ ਹੈਗਾ ਜੀ ਪੁਸ਼ ਬਟਨ ਸਟਾਰਟ, ਕੁਛ ਇਸ ਤਰ੍ਹਾਂ ਦਾ। ਤੇ ਆਪਾਂ ਬਹਿ ਗਏ ਹਾਂ ਹੁਣ ਵਿੱਚ, ਤੇ ਆਪਾਂ ਤੁਹਾਨੂੰ ਵਿੱਚੋਂ ਗੱਡੀ ਦਿਖਾਉਂਦੇ ਹਾਂ। ਗੱਡੀ ਗੇਅਰ ਪਾਰਕਿੰਗ ਦੇ ਵਿੱਚ ਵਾਹ, ਦੇਖੋ ਨਾ ਗੱਡੀ ਸਟਾਰਟ ਤੇ ਟੋਇਟਾ ਦਾ ਇਸ ਤਰ੍ਹਾਂ ਦਾ ਕੁਝ ਲੋਗੋ, ਬਾਕੀ ਸਾਰੇ ਕੰਟਰੋਲਰ ਵਗੈਰਾ ਜਿੰਨੇ ਵੀ ਫੰਕਸ਼ਨ ਸਟੀਰੀਓ ਦੇ, ਫੋਨ ਚੱਕਣ ਦੇ, ਠੀਕ ਹੈ, ਸਟੀਰੀਓ ਦੇ ਚੇਂਜਰ ਦੇ, ਠੀਕ ਹੈ, ਕਰੂਜ਼ ਵਗੈਰਾ ਸਾਰੇ ਇਹਦੇ ਮੂਡ ਵਗੈਰਾ ਸਾਰੇ ਸਟੀਅਰਿੰਗ ਦੇ ਉੱਤੇ ਹੈ। 60,000 ਕਿਲੋਮੀਟਰ ਟੋਟਲ ਚੱਲੀ ਹੈ ਜੀ ਗੱਡੀ ਇਹ, ਤੁਸੀਂ ਆਪ ਦੇਖ ਸਕਦੇ ਹੋ, ਸਿਰਫ 60,000 ਕਿਲੋਮੀਟਰ। ਤੇ ਏਸੀ ਵੈਂਟਸ, ਠੀਕ ਹੈ। ਇਹ ਤੁਹਾਨੂੰ ਆਪਾਂ ਨੂੰ ਆਪਦੇ ਆਪ ਸੈਟਿੰਗ ਕਰਨੀ ਪਊ ਜਿੱਥੇ ਆਪਾਂ ਕਰਨੀ ਹੈ ਇਹ, ਕਿਉਂਕਿ ਹਰੇਕ ਗੱਡੀ ਦੀ ਹੁੰਦੀ ਹੁੰਦੀ ਹੈ ਨਾ। ਤੇ ਬੈਕ ਦੇ ਉੱਤੇ ਕੈਮਰਾ ਲੱਗਿਆ ਹੋਇਆ। ਇੱਕ ਇਹਦੀ ਨਾ ਆਹ ਚੀਜ਼ ਸੋਹਣੀ ਲੱਗਦੀ ਹੈ ਇਹਦੀ, ਆਹ ਦੇਖੋ, ਆਹ ਗੇਅਰ ਕੋਈ ਵੀ ਕੱਢਣਾ ਪਾਉਣਾ, ਇੱਥੇ ਇੱਥੇ ਨਿਊਟਰਲ ਹੋ ਗਿਆ, ਇੱਥੇ ਜਾਣੀ ਲੌਕ ਲੱਗ ਜਾਂਦਾ ਆਪਦੇ ਆਪ ਹੀ, ਇੱਥੋਂ ਆ ਕੇ, ਠੀਕ ਹੈ। ਇਹ ਚੀਜ਼ ਦਾ ਬਹੁਤ ਫਰਕ ਹੈ ਡਰਾਈਵ ਸਪੋਰਟਸ ਦੇ ਵਿੱਚ, ਠੀਕ ਹੈ। ਫਿਰ ਹੁਣ ਇੱਥੇ ਪਾਰਕਿੰਗ ਦੇ ਵਿੱਚ ਚਲੇ ਗਏ, ਪਾਰਕਿੰਗ ਲੱਗ ਗਈ ਨਾ। ਪਰ ਇਹਦੇ ਵਿੱਚ ਇਹ ਸਿਸਟਮ ਆ ਵੀ ਕਈਆਂ ਸਿੱਧਾ ਹੁੰਦਾ ਜਮਾ, ਉਹ ਬਾਈ ਚਾਂਸ ਆਪਣਾ ਹੱਥ ਵੱਜ ਜਾਏ ਤੁਰੀ ਜਾਂਦੀ ਗੱਡੀ ਦਾ ਤੇ ਗੇਅਰ ਨਿਕਲ ਵੀ ਸਕਦੇ ਆ, ਤੇ ਜਾਣੀ ਕਿ ਬੈਕ ਗੇਅਰ ਦੀ ਪੈਣ ਦੀ ਵੀ ਜਾਣੀ ਕਿ ਆ ਸਕਦੀ ਹੈ ਸਮੱਸਿਆ ਤੁਰੀ ਜਾਂਦੀ ਗੱਡੀ ਦੇ ਵਿੱਚ, ਇਹ ਚੀਜ਼ ਆ। ਪਰ ਇਹਦੇ ਵਿੱਚ ਇਹ ਚੀਜ਼ ਵਧੀਆ ਸਿਸਟਮ, ਇਹਨੂੰ ਇੱਦਾਂ ਕਰਾਂਗੇ ਤਾਂ ਹੀ ਗੇਅਰ ਪੈਣੇ ਆ, ਅਗਾਂਹ ਨਹੀਂ ਪੈਣੀ ਨਹੀਂ ਗੇਅਰ। ਇਹ ਚੀਜ਼ ਦਾ ਸਿਸਟਮ ਬਹੁਤ ਸੋਹਣਾ ਕੀਤਾ ਹੋਇਆ ਵਾ। ਇਹਦੇ ਵਿੱਚ ਕੰਸੋਲ ਇੱਦਾਂ, ਇੱਥੇ ਕਾਗਜ਼ ਪੱਤਰ ਰੱਖਣ ਨੂੰ, ਠੀਕ ਹੈ। ਇੱਕ ਇੱਥੇ ਆ, ਇਹ ਲੌਕ ਵਾਲਾ ਵਾ ਇੱਦਾਂ, ਠੀਕ ਹੈ। ਬਾਕੀ ਏਸੀ ਇਹਦਾ ਪੂਰਾ ਵਧੀਆ ਓਕੇ ਆ ਕੰਮ। ਤੇਲ ਪਾਓ ਤੇ ਚਲਾਓ, ਆਪਦਾ ਸੌਦਾ ਪੱਤਾ ਜਿਹੜਾ ਵੀ ਕਰਨਾ, ਜਿਹੜਾ ਡੀਲ ਕਰੋ ਵੀਰ ਨਾਲ ਜਿਹੜੀ ਵੀ ਕਰਨੀ, ਜਿੱਥੇ ਤੁਹਾਡੀ ਡੀਲ ਮੁੱਕ ਗਈ, ਠੀਕ ਹੈ। ਫਸਟ ਓਨਰ ਕਾਰ ਆ, ਟੋਇਟਾ ਦੀ ਹੈਗੀ ਹੈ ਜੀ ਇਹ, ਇਨੋਵਾ ਕ੍ਰਿਸਟਾ 2020 ਮਾਡਲ ਹੈ, ਫਸਟ ਓਨਰ ਹੈ, ਮੋਰਿੰਡੇ ਦਾ ਨੰਬਰ ਹੈ, ਪੰਜਾਬ ਨੰਬਰ, ਸੌਰੀ, 2020 ਮਾਡਲ ਹੈ, 6007 ਨੰਬਰ ਹੈ, 6007 ਨੰਬਰ ਹੈ ਤੇ ਫਸਟ ਓਨਰ ਹੈ, ਮੋਰਿੰਡੇ ਦਾ ਨੰਬਰ ਹੈ PB 87। ਤੇ ਟੌਪ ਵੇਰੀਐਂਟ ਦੇ ਵਿੱਚ ਇਹ ਆਉਂਦੀ ਹੈ ਜੀ, ਜ਼ੈਡ ਟੌਪ ਵੇਰੀਐਂਟ ਆਟੋਮੈਟਿਕ ਦੇ ਵਿੱਚ। ਏਅਰ ਬੈਗ ਵਗੈਰਾ, ਯਾਨੀ ਕਿ ਸੇਫਟੀ ਪਰਪਸ ਵਾਸਤੇ ਉੱਥੇ, ਇੱਥੇ, ਇੱਥੇ ਤੇ ਕੁਛ ਮਗਰਲੇ ਪਾਸੇ ਨੂੰ ਵੀ ਆ ਜਾਂਦੀ। ਤੇ ਮਗਰਲੀ ਸਾਈਡ ਇੱਥੋਂ ਅੰਦਰੋਂ ਡਰਾਈਵਰ ਸਾਈਡ ਤੋਂ ਬੈਠ ਕੇ ਬੈਕ ਵਾਲੀ ਜਿਹੜੀ ਲੁੱਕ ਹੈ ਕੁਛ ਇਸ ਤਰ੍ਹਾਂ ਦੀ ਹੈ, ਠੀਕ ਹੈ। ਕ੍ਰਿਸਟਲ ਦੇ ਲੋਗੋ ਲੱਗੇ ਹੋਏ ਆ ਸੀਟ ਕਵਰਾਂ ਦੇ ਉੱਤੇ। ਤੇ ਆ ਜਾਓ, ਬਾਕੀ ਦੀ ਗੱਲਬਾਤ ਆਪਾਂ ਵੀਰ ਨਾਲ ਕਰਦੇ ਹਾਂ। ਇਹ 'ਚ ਈਕੋ ਤੇ ਪਾਵਰ ਮੋਡ 'ਚ ਹੈਗਾ, ਯਾਨੀ ਕਿ ਈਕੋ ਦੇ ਕਰਕੇ ਥੋੜ੍ਹਾ ਤੇਲ ਘੱਟ ਖਾਂਦੀ ਹੈ, ਜੇ ਆਪਾਂ ਪਾਵਰ ਤੇ ਕਰ ਦਈਏ ਤਾਂ ਫਿਰ ਥੋੜ੍ਹਾ ਜਿਹਾ ਯਾਨੀ ਕਿ ਤੇਲ ਘਟਾ ਜੂਗੀ, ਪਾਵਰ ਜ਼ਿਆਦਾ ਵੱਧ ਜਾਂਦੀ ਹੈ ਇਹਦੀ ਇੱਦਾਂ।
ਇੱਥੇ ਆਪਾਂ ਬੋਤਲ ਵਗੈਰਾ ਰੱਖ ਸਕਦੇ ਹਾਂ ਆਪਦੀ, ਕੋਈ ਵੀ ਵਾਈਨ ਵਗੈਰਾ, ਕੋਲਡ ਡਰਿੰਕ ਵਗੈਰਾ ਠੰਡੀ ਹੋਣ ਵਾਸਤੇ। ਆਹ ਵੀਰ ਦਾ ਦਫ਼ਤਰ ਹੈ ਜਗਰਾਵਾਂ ਸ਼ਹਿਰ, ਪਰਦੇਸੀ ਦੇ ਢਾਬੇ ਕੋਲੇ, ਸ਼ੇਰਪੁਰਾ ਚੌਂਕ, 9814309001 ਵੀਰ ਦਾ ਮੋਬਾਈਲ ਨੰਬਰ ਹੈ। ਤੇ ਆਹ ਵੀਰ ਦਾ ਦਫ਼ਤਰ ਆ, ਇੱਥੇ ਬੈਠ ਕੇ ਸਾਰੀ ਡੀਲ ਵਗੈਰਾ ਹੋਊਗੀ, ਜਿਹੜੀ ਤੁਹਾਡੀ ਗੱਲਬਾਤ ਹੋਊਗੀ। ਕੀ ਹਾਲ ਚਾਲ ਹੈ ਵੀਰੇ?
ਠੀਕ ਹੈ ਵੀਰੇ।
ਮੇਰਾ ਦਈਂ ਵੀਰੇ ਡਿਟੇਲ ਵੀਰੇ ਇਨੋਵਾ ਕ੍ਰਿਸਟਾ ਦੀ।
2019 ਮਾਡਲ ਆ ਵੀਰੇ, 20 ਰਜਿਸਟਰਡ ਆ, ਪਹਿਲੇ ਨਾਂ ਦੀ ਆ, 75,000 ਚੱਲੀ ਆ ਤੇ 20 ਕੁ ਲੱਖ ਰੁਪਏ ਡਿਮਾਂਡ ਆ, ਬਾਕੀ ਮੌਕੇ ਤੇ ਹੋ ਜਾਊਗਾ, ਕੋਈ ਗੱਲ ਨਹੀਂ।
ਅੱਛਾ, ਠੀਕ ਆ, ਮੌਕੇ 'ਤੇ ਮਾਨਤਾਨ ਹੋ ਜਾਊਗਾ ਨਾ। ਠੀਕ ਆ, ਮੋਰਿੰਡਾ ਨੰਬਰ ਹਨਾ, PB 87 ਫਸਟ ਆਉਂਦਾ।
ਹਾਂ, ਫਾਸਟ ਹੋਣਾ।
ਤੇ ਮੋਬਾਈਲ ਨੰਬਰ ਤੁਹਾਨੂੰ ਆਪਾਂ ਦਿਖਾਈ ਦਿੱਤਾ ਵੀਰ ਦਾ, 09001 ਮੋਬਾਈਲ ਨੰਬਰ ਆ। 19 ਮਾਡਲ ਦੇ ਵਿੱਚ 20 ਦੀ ਰਜਿਸਟ੍ਰੇਸ਼ਨ ਆ ਜੀ। ਠੀਕ ਆ ਜੀ।